ਕੀ ਮਾਮਲਾ ਹੈ ਵੈਗਰ ਜੀ ਦੇ ਖਾਲਸਾ ਵੈਗਰ ਜੀ ਫਤਿਹ ਮੇਰਾ ਨਾਮ ਹਰਪਾਨ ਸਿੰਘ ਆ ਜੀ ਮੈਂ ਮੇਰਾ ਪਿੰਡ ਘਰਖਣਾ ਤੇ ਮੈਂ ਆਰਮੀ ਦੇ ਵਿੱਚ ਸਰਵਿਸ ਕਰਦਾ ਮੇਰਾ ਬੇਟਾ ਤੇ ਮੇਰੇ ਘਰ ਵਾਲੀ ਇਹ ਡੇਲੀ ਰੁਟੀਨ ਦੇ ਹਿਸਾਬ ਨਾਲ ਸ਼ਾਮ ਨੂੰ ਆਪਣੇ ਡੌਗੀ ਨੂੰ ਘਮਾਉਣ ਲੈ ਕੇ ਜਾਂਦੇ ਸੀਗੇ ਤੇ ਘੁਮਾ ਕੇ ਵਾਪਸ ਆ ਰਹੇ ਸੀਗੇ ਇੱਕ ਸਾਡੇ ਪਿੰਡ ਦੇ ਹੀ ਨੌਜਵਾਨ ਨੇ ਤੇਜ਼ ਤਾਰ ਦਾਹ ਦੇ ਨਾਲ ਮੇਰੇ ਘਰ ਵਾਲੀ ਔਰ ਮੇਰੇ ਬੇਟੇ ਦੇ ਉੱਤੇ ਹਮਲਾ ਕੀਤਾ ਤੇ ਮੇਰੇ ਘਰ ਵਾਲੀ ਦੇ ਸਿਰ 'ਚ ਟੱਕ ਮਾਰਿਆ ਉਹਨੂੰ ਫਿਰ ਰੈਫਰ ਕੀਤਾ ਚੰਡੀਗੜ੍ਹ ਉਹਦੀ ਸਕੈਨਿੰਗ ਕਰਵਾਈ ਗਈ ਔਰ ਮੇਰੇ ਬੇਟੇ ਦੇ ਹੱਥ ਦੇ ਉੱਤੇ ਦਾਹ ਲੱਗਿਆ ਉਹਨੇ ਬਚਾਉਣ ਭੱਜ ਕੇ ਇਹਨਾਂ ਨੇ ਆਪਣੀ ਜਾਨ ਬਚਾਈ ਤੇ ਉਹਨੇ ਜਾਤੀ ਸੂਚਕ ਸ਼ਬਦ ਬੋਲੇ ਨੇ ਕਿ ਤੁਸੀਂ ਚਮਾਰ ਹੋ ਤੁਹਾਨੂੰ ਇੱਥੇ ਰਹਿਣ ਨਹੀਂ ਦੇਵਾਂਗਾ ਮੈਂ ਤੁਹਾਡਾ ਸਾਰਾ ਪਰਿਵਾਰ ਖਤਮ ਕਰਨਾ ਹੈ ਤੇ ਉਹ ਤੋਂ ਬਾਅਦ ਇੱਕ ਅਣਪਛਾਤੇ ਪਿੰਡ ਦੇ ਬਤਵੰਤੇ ਸੱਜਣ ਨੇ ਉਹਦਾ ਦਾਹ ਫੜ ਕੇ ਉਹਨਾਂ ਦੀ ਜਾਨ ਬਚਾਈ ਤੇ ਫਿਰ ਉਹ ਭੱਜ ਗਿਆ ਉਸ ਤੋਂ ਬਾਅਦ ਮੈਂ ਕੈਪਟਨ ਹਰਜਿੰਦਰ ਸਾਹਿਬ ਨੂੰ ਫੋਨ ਕੀਤਾ ਆਪਣੇ ਬ੍ਰਦਰ ਨੂੰ ਫੋਨ ਕੀਤਾ ਜਿਹੜਾ ਮੇਰਾ ਤਾਏ ਦਾ ਮੁੰਡਾ ਉਹ ਲੈ ਕੇ ਗਿਆ ਉਹਨੂੰ ਨਾਲ ਸਰਪੰਚ ਸਾਹਿਬ ਨੂੰ ਫੋਨ ਕੀਤਾ ਸਰਪੰਚ ਸਾਹਿਬ ਗਏ ਉਹਨਾਂ ਦੇ ਘਰੇ ਤਾਂ ਉਹ ਘਰੇ ਨਹੀਂ ਮਿਲੇ ਉਥੋਂ ਫਰਾਰ ਹੋ ਗਏ ਜਿੰਦਾ ਵਗੈਰਾ ਲਾ ਕੇ ਤੇ ਫਿਰ ਕੈਪਟਨ ਹਰਜਿੰਦਰ ਸਾਹਿਬ ਉਹਨਾਂ ਨੇ ਮੈਨੂੰ ਆਸ਼ਵਾਸ਼ਣ ਦਿੱਤਾ ਕਿ ਤੂੰ ਚਿੰਤਾ ਨਾ ਕਰ ਅਸੀਂ ਤੇਰੇ ਨਾਲ ਆ ਤੇ ਮੇਰੀ ਪ੍ਰਸ਼ਾਸਨ ਤੋਂ ਇਹੀ ਮੰਗ ਆ ਉਸ ਬੰਦੇ ਦੇ ਨਾਲ ਜੋ ਵੀ ਕਾਨੂੰਨੀ ਕਾਰਵਾਈ ਹੈ ਜੋ ਬਣਦੀ ਹੈ ਉਹ ਕੀਤੀ ਜਾਵੇ ਤਾਂ ਕਿ ਉਹ ਅੱਗੇ ਤੋਂ ਕਿਸੇ ਦੇ ਨਾਲ ਐਸੀ ਕਾਨੂੰਨੀ ਹਰਕਤ ਨਾ ਕਰ ਸਕੇ ਜਿਹਦੇ ਨਾਲ ਕਿਸੇ ਦੀ ਜਾਨ ਜਾ ਸਕਦੀ ਹੈ ਮਾਰਨ ਦੇ ਇਰਾਦੇ ਦੇ ਨਾਲ ਉਹ ਸਵਾ ਪੰਜ ਵਜੇ ਦੀ ਘਟਨਾ ਹੈ ਉਹ ਪਕਤਲੇ ਇਰਾਦਾ ਉਹਦਾ ਮਾਰਨਦਾਰ ਪੂਰਾ ਇਰਾਦਾ ਸੀ ਜਿਸ ਹਿਸਾਬ ਨਾਲ ਉਹਨੇ ਟੱਕ ਮਾਰੇ ਨੇ ਕਿੱਲੇ ਜਣੇ ਸੀਗੇ ਜੀ ਹਮਲਾ ਕਰ ਉਹਦੀ ਇੱਕੇ ਬੰਦਾ ਸੀਗਾ ਸਾਈਕਲ ਤੇ ਆ ਕੇ ਸਾਈਕਲ ਨੂੰ ਸਿੱਟ ਕੇ ਹੱਥ ਉਹਨੇ ਦਾਹ ਫੜਿਆ ਹੋਇਆ ਸੀ ਆ ਤੇ ਉਹਦੇ ਨਾਲ ਹਮਲਾ ਕੀਤਾ ਔਰ ਕਿਹੜਾ ਹਥਿਆਰ ਸੀ ਜੀ ਹਥਿਆਰ ਦਾਹ ਸੀਗਾ ਜੀ ਤੇਜ ਧਾਰ ਜਿਹੜਾ ਦੱਤ ਨਹੀਂ ਹੁੰਦਾ ਹਾਂਜੀ ਉਹਨਾਂ ਨੂੰ ਜ਼ਖਮੀ ਕੀਤਾ ਦੋਨਾਂ ਦੋਨਾਂ ਨੂੰ ਜ਼ਖਮੀ ਕਰਤਾ ਜੀ ਮੇਰੇ ਬੇਟੇ ਨੂੰ ਔਰ ਮੇਰੇ ਘਰ ਵਾਲੀ ਨੂੰ ਤਿੰਨ ਜਾਣਦੇ ਹੁੰਦੇ ਸੀਗੇ ਛੋਟਾ ਬੇਟਾ ਮੇਰਾ ਕਹਿੰਦਾ ਮੈਂ ਪੜਨਾ ਇਸ ਕਰਕੇ ਉਹ ਨਹੀਂ ਗਿਆ ਸੀ ਅਗਰ ਉਹ ਚਲੇ ਜਾਂਦਾ ਸ਼ਾਇਦ ਉਹਦੇ ਵੀ 6:00 ਵਜ ਦੀ ਕੋਈ ਪ੍ਰਾਣੀ ਰੰਜਿਸ਼ ਹੈਗੀ ਨਹੀਂ ਜੀ ਸਾਡਾ ਕੋਈ ਕਿਸੇ ਨਾਲ ਬੈਰ ਵਿਰੋਧ ਨਹੀਂ ਹੈ ਕੋਈ ਰੰਜਿਸ਼ ਨਹੀਂ ਹੈ ਸਾਡੀ ਕੀ ਲੱਗਦਾ ਕਾਰਨ ਕੀ ਲੱਗਦਾ ਹਮਲਾ ਕਰਨ ਦਾ ਕਾਰਨ ਕੁਝ ਨਹੀਂ ਕਹਿ ਸਕਦੇ ਹੁਣ ਜਾਂ ਤਾਂ ਉਹਨੂੰ ਕਿਸੇ ਨੇ ਢੁਕਾਇਆ ਜਾਂ ਉਹਦੀ ਮਾਂ ਨੇ ਹੱਲਾਸ਼ੇਰੀ ਦਿੱਤੀ ਜਾਂ ਕੀ ਹੋਇਆ ਕੀ ਨਹੀਂ ਹੋਇਆ ਉਹਦੀ ਮਾਂ ਉਹਨੂੰ ਲੈ ਕੇ ਫਰਾਰ ਹੋਈ ਆ ਤੇ ਇਹਦਾ ਮਤਲਬ ਉਹਨੇ ਹੀ ਉਹਨੂੰ ਹੱਲਾਸ਼ੇਰੀ ਦੇ ਕੇ ਭੇਜਿਆ ਤੇ ਦੋਨੇ ਮਾਂ ਪੁੱਤ ਰਹਿੰਦੇ ਨੇ ਇੱਕ ਬੇਟਾ ਉਹਨਾਂ ਦਾ ਫੌਰਨ ਗਿਆ ਹੋਇਆ ਮੰਗ ਦੀ ਮੰਗ ਪ੍ਰਸ਼ਾਸਨ ਤੋਂ ਇਹੀ ਆ ਬਸ ਵੀ ਕਾਨੂੰਨੀ ਕਾਰਵਾਈ ਜੋ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਬਣਦੀ ਕਾਨੂੰਨੀ ਕਾਰਵਾਈ ਉਹਦੇ ਨਾਲ ਕੀਤੀ ਜਾਵੇ ਮੇਰਾ ਹੀ ਜਗਜੀਵਨ ਸਿੰਘ ਕਹੀ ਕੀ ਕਰਨਾ ਹੋ ਗਿਆ ਫਸੀਜੀ ਮਤਲਬ ਕਿ ਕੁੱਤੇ ਨੂੰ ਘੁਮਾ ਕੇ ਆ ਰਹੇ ਸੀਗੇ ਮਤਲਬ ਕਿ ਗਗਨ ਨਾਮ ਦਾ ਇਹ ਮੁੰਡਾ ਸਾਡੇ ਪਿੰਡ ਦਾ ਹੀ ਆ ਜੀ ਮਲਕ ਗਵਾਂਢੀ ਨੇ ਉਹਨਾਂ ਨੇ ਅਚਾਨਕ ਆਈ ਮਲਕ ਉਹਨਾਂ ਨੇ ਮੇਰੀ ਮਾਤਾ ਦੇ ਪਿੱਛੇ ਵਾਰ ਕਰਿਆ ਦਾਣ ਨਾਲ ਮਰੀ ਕਰ ਦਿੰਦੇ ਤੇ ਤੇ ਬਚਾ ਕਰਕੇ ਅਸੀਂ ਪਰੇ ਹੋਏ ਜਦ ਉਹ ਮੋਰੇ ਫਿਰ ਗਾਲ ਕੱਢ ਕੇ ਬੋਲਣ ਲੱਗਿਆ ਚਾਤ ਪ੍ਰਤੀ ਤੇ ਤੁਸੀਂ ਸਾਡੇ ਉਰੇ ਘਰ ਪਾਲੇ ਇਦਾਂ ਵੀ ਮੇਰੀ ਮਾਨੇ ਵਿੱਚ ਇਦਾਂ ਤੇ ਤਨੂਰੇ ਦਾ ਨਹੀਂ ਰਾ ਤੁਹਾਡੇ ਸਾਰੇ ਕਬਰ ਨੂੰ ਮਾਰਨਾ ਜੀ ਤੇ ਜਦੋਂ ਦੁਬਾਰਾ ਇਹ ਮਾਰ ਲਗੇ ਮੈਂ ਹੱਥ ਮੋਰੇ ਕਰੇ ਉਹਨੇ 2-3 ਵਾਰ ਹੱਥ ਤੇ ਮਾਰੇ ਜੀ ਤੇ ਮਨ ਲਗੇ ਮੈਂ ਦਾਹ ਫੜ ਲਿਆ ਜੀ ਤੇ ਉਹ ਦਾਹ ਫੜੇ ਹੀ ਉਹ ਮਰੀ ਪਰੇ ਜੀ ਨੂੰ ਮੇਰੇ ਪਿੱਛੇ ਪੈ ਗਿਆ ਜੀ ਖੇਤਾਂ 'ਚ ਮਲ ਗਈ ਮੈਂ ਭੱਜਿਆ ਜੀ ਜਾਨ ਬਚਾਉਣ ਨੂੰ ਤੇ ਮਾਤਾ ਵੀ ਫੇਰ ਜੀ ਉਹ ਮਾਲੀ ਇੱਕ ਅੰਕਲ ਸੀਗੇ ਪਿੰਡ ਦੇ ਹੀ ਉਹਨਾਂ ਨੇ ਵੀ ਉਹ ਤੋਂ ਦਾਗ ਹੋ ਲਿਆ ਫੇਰ ਜੀ ਕਿਤੇ ਉਹ ਆਪਣੇ ਘਰੇ ਚਲੇ ਗਏ ਜੀ ਹੁਣ ਤੁਸੀਂ ਕੌਣ ਕੌਣ ਸੀ ਅਸੀਂ ਮੈਂ ਤੇ ਮੇਰੀ ਮਾਤਾ ਜੀ ਹੀ ਕਿੰਨੇ ਕੁ ਬੀਤੀ ਕਰਦੇ ਸੀ ਜੀ ਸਵਾ ਪੰਜ ਜੀ ਦਾ ਕੱਲ 600 ਹਾਂਜੀ ਤੇ ਉਹ ਕੌਣ ਕਿੰਨੇ ਚਾਲ ਸੀ ਉਹ ਵੀ ਇਕੱਲਾ ਹੀ ਸੀਗਾ ਜੀ ਤੇ ਮੌਕੇ ਤੇ ਹੋਰ ਉੱਥੇ ਕੋਈ ਵਿਅਕਤੀ ਆਏ ਸੀ ਹੁੰਦੇ ਮੇਰਾ ਹਾਂਜੀ ਉਹ ਅੰਕਲ ਆਏ ਸੀਗੇ ਇੱਕ ਪਿੰਡ ਦੇ ਹੀ ਉਹਨਾਂ ਨੇ ਮਾਰੇ ਦਾਗ ਹੋਇਆ ਸੀਗਾ ਕੋਈ ਰੰਜਿਸ਼ ਵਗੈਰਾ ਨਾ ਨਹੀਂ ਜਮਾ ਵੀ ਨਹੀਂ ਜੀ ਮੰਨ ਕਰ ਤੋਂ ਬੋਸ਼ਾ ਜੀ ਤਾਂ ਇਹ ਨਹੀਂ ਮੰਨ ਕਰਦੇ ਉਹਨੂੰ ਹਿਸਾਬ ਦਿੱਤਾ ਜਾਵੇ ਵੀ ਸਖਤ ਕਾਰਵਾਈ ਕੀਤੀ ਜਾਵੇ ਪੂਰੀ ਕੀ ਕੰਮ ਕੀ ਕਰਦੋਗੇ ਕੋਈ ਕੁਝ ਨਹੀਂ ਥੇਤੀ ਬਾੜੀ ਰਹੀ ਹੈ ਸਾਡੀ ਸਭ ਤੋਂ ਕੀ ਨਾਮ ਤੋਂ ਡਾਕਟਰ ਅਮਰਪ੍ਰੀਤ ਕੌਰ ਡਾਕਟਰ ਸਾਹਿਬ ਰਾਧਿਕਾ ਲੜਾਈ ਝਗੜਾ ਦਾ ਕੋਈ ਆਇਆ ਹੈ ਦੋ ਜਣੇ ਆਏ ਸੀ ਲੜਾਈ ਕੀਤੀ ਇਸ ਤੇ ਇੱਕ ਮਦਰ ਐਂਡ ਉਹਨਾਂ ਦਾ ਬੇਟਾ ਸੀ ਉਹ ਕਹਿ ਰਹੇ ਸੀ ਕਿ ਉਹ ਘਰ ਤੋਂ ਬਾਹਰ ਬਸ ਸੈਰ ਕਰਨ ਗਏ ਐਂਡ ਉਹਨਾਂ ਤੇ ਕਿਸੇ ਨੇ ਅਚਾਨਕ ਹੀ ਅਟੈਕ ਕਰਤਾ ਐਂਡ ਉਹ ਜਿਹੜੀ ਮਦਰ ਸੀ ਉਹਨਾਂ ਦੇ ਕਾਫੀ ਸੱਟ ਲੱਗੀ ਸੀ ਗੰਭੀਰ ਸੀਗੀ ਕਾਫੀ ਬਲੱਡ ਬਹੁਤ ਆ ਰਿਹਾ ਸੀ ਉਹਨਾਂ ਨੂੰ ਅਸੀਂ ਰੈਫਰ ਕਰਤਾ ਸੀ ਉਹਨਾਂ ਦਾ ਬੇਟਾ ਇੱਥੇ ਇਸੇ ਹਸਪੀਟਲ 'ਚ ਕਿੰਨੀ ਕੀਸ ਦੇ ਹੈ ਮਦਰ ਦੀ ਏਜ 46 ਐਂਡ ਬੇਟੇ ਦੀ 22 ਕਿੱਥੇ ਰਹਿੰਦੇ ਸੀ ਕਰਖਣਾ ਤੇ ਇੰਜਰੀ ਕਿੱਥੇ ਕਿੱਥੇ ਸੀਗੀ ਜੀ ਉਹਨਾਂ ਦੇ ਮਦਰ ਦੇ ਸਿਰ ਤੇ ਸੱਟ ਸੀਗੀ ਆ ਲੈਫਟ ਸਾਈਡ ਤੇ ਐਂਡ ਬੇਟੇ ਦੇ ਹੱਥ ਤੇ ਸੀ